ਆਪ ਦੱਸਦੇ ਵਿਜੇ ਦਾਨਵ ਜੀ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਪਹੁੰਚੇ ਹਨ। ਰਿੰਕੂ ਭੱਟੀ ਜੀ, ਕਰਨ।
ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚੜ੍ਹੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਹੀ ਪ੍ਰਧਾਨ ਮੰਤਰੀ, ਮੁੱਖ ਮੰਤਰੀ ਹੋ, ਮੈਨੂੰ ਜਵਾਬ ਤਾਂ ਦੇ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦੀ ਕਾਹਦੀ ਦੀਵਾਲੀ ਹੈ ਜੀ? ਗਰੀਬ ਤਾਂ ਦੀਵਾਲੀ ਤੇ ਨੌ ਦਿਹਾੜੀ ਵਾਲੇ ਦਿਨ ਜਾਊਗਾ ਤਾਂ ਰੋਟੀ ਪੱਕੂਗੀ। ਤੇ ਕਾਹਦੀਆਂ ਦੀਵਾਲੀਆਂ, ਕਾਹਦੀਆਂ ਦੁਸਹਿਰੀਆਂ ਗਰੀਬ ਦੀਆਂ? ਸੋ ਤੁਹਾਡੇ ਨਾਲ ਖੜਦੇ ਹਾਂ। ਮੈਂ ਸੰਤ ਰਾਮ ਉਦਾਸੀ ਨੂੰ ਗਾ ਗਾ ਕੇ ਕਾਲਜਾਂ 'ਚੋਂ ਟਰਾਫੀਆਂ ਦਿੱਤੀਆਂ ਨੇ। ਸੰਤ ਰਾਮ ਉਦਾਸੀ ਗਰੀਬਾਂ ਦਾ, ਦਬੇ ਕੁਚਲਿਆਂ ਦਾ ਸ਼ਾਇਰ। ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਉਹਨਾਂ ਨੂੰ ਗਾ ਗਾ ਕੇ ਅਸੀਂ ਅੱਗੇ। ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਚੰਨ ਕੰਮੀਆਂ ਦੇ ਵਿਹੜੇ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਮੈਨੂੰ ਜਦੋਂ ਇਹੋ ਜਿਹੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਹੋ ਜਾਂਦਾ ਹੈ, ਮੇਰਾ ਹੌਸਲਾ ਹੋਰ ਵੱਧ ਜਾਂਦਾ ਹੈ। ਪੰਜਾਬੀ ਦੇ ਵਿੱਚ ਸਾਹਿਤ ਟਰਾਂਸਲੇਟ ਕੀਤਾ।
ਹੁੰਦੀ ਹੈ ਖੁਦਾ ਦੀ ਕਿਰਪਾ, ਵਿਛੜੇ ਆਣਗੇ ਜਦੋਂ ਹੁੰਦੀ ਹੈ ਖੁਦਾ ਦੀ ਕਿਰਪਾ।